ਦੇ ਬਾਹਰ ਏਟੀਐਮ ਕਾਰਡ ਵਿੱਚ ਕਾਰਡ ਬਦਲ ਕੇ ਲੋਕਾਂ ਨੂੰ ਧੋਖਾ ਦੇਣ ਵਾਲੇ ਅਤੇ ਫਿਰ ਇਹਨਾਂ ਕਾਰਡਾਂ ਦੀ ਵਰਤੋਂ ਕਰਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਵਾਲੇ ਇੱਕ ਗਿਰੋਹ ਦਾ ਪੁਲਿਸ ਦੇ ਵੱਲੋਂ ਖੰਣਾ ਵਿੱਚ ਪਰਦਾ ਫਾਸ਼ ਹੋਇਆ ਹੈ ਇਸ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਿੰਨੋਂ ਹਰਿਆਣਾ ਦੇ ਰਹਿਣ ਵਾਲੇ ਨੇ ਉਹਨਾਂ ਦੇ ਕਬਜ਼ੇ 'ਚੋਂ 56 ਏਟੀਐਮ ਕਾਰਡ ਮਿਲੇ ਨੇ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਇਸ ਗਿਰੋਹ ਨੇ ਏਟੀਐਮ ਹੈਕ ਕਰਕੇ ਬੈਂਕ ਨਾਲ ਵੀ ਧੋਖਾਧੜੀ ਕੀਤੀ ਹੈ ਅਰੋਪੀ ਦੀ ਪਛਾਣ ਮੁਹੰਮਦ 자ਹਿਦ ਮੁਹੰਮਦ ਅਨਸਾਰ ਤੇ ਮੇਵਾਤ ਚਿੱਲੇ ਦੇ ਪਿੰਡ ਰੂਪਹੇੜੀ ਦੇ ਰਹਿਣ ਵਾਲੇ ਮੁਹੰਮਦ ਯੂਸਫ ਵੱਜੋ ਹੋਈ ਹੈ ਇਸ ਗਿਰੋਹ ਨੂੰ ਸਮੇਂ ਕਾਬੂ ਕੀਤਾ ਗਿਆ ਜਦੋਂ ਉਹ ਲੋਕਾਂ ਨਾਲ ਠੱਗੀ ਮਾਰਨ ਦੇ ਮਕਸਦ ਨਾਲ ਖਰਨਾ ਚ ਕਾਲੇ ਰੰਗ ਦੀ ਵੈਨਿਊ ਕਾਰ ਚ ਘੁੰਮ ਰਹੇ ਸਨ ਪੁਲਿਸ ਨੇ ਰਤਨਹੇੜੀ ਰੇਲਵੇ ਫਾਟਕ ਨੇੜੇ ਨਾਕਾਬੰਦੀ ਕਰਕੇ ਹਰਿਆਣਾ ਨੰਬਰ ਵਾਲੀ ਵੈਨਿਊ ਕਾਰ ਵਿੱਚ ਸਫਰ ਕਰ ਰਹੇ ਇਹਨਾਂ ਤਿੰਨੋਂ ਔਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਕੋਲੋਂ 10 ਬੈਂਕਾਂ ਦੇ 56 ਏਟੀਐਮ ਕਾਰਡ ਬਰਾਮਦ ਹੋਏ ਨੇ ਇਹਨਾਂ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਸਾਡੀ ਖੰਨਾ ਪੁਲਿਸ ਦੀ ਟੀਮ ਨੂੰ ਕੱਲ ਇਤਲਾਹ ਮਿਲੀ ਵੀ ਇੱਕ ਗੈਂਗ ਦੇ ਬੰਦੇ ਇੱਥੇ ਘੁੰਮ ਰਹੇ ਜਿਨ੍ਹਾਂ ਜਿਹੜੇ ਏਟੀਐਮ ਸੰਬੰਧਿਤ ਫਰਾਡ ਕਰਦੇ ਨੇ ਕਾਫੀ ਐਫਰਟ ਕਰਕੇ ਕੱਲ ਉਹਨਾਂ ਨੂੰ ਕਾਬੂ ਕੀਤਾ ਗਿਆ ਜਿਸ ਤਿੰਨ ਬੰਦੇ ਸਾਡੇ ਸਾਨੂੰ ਮਿਲੇ ਨੇ ਇਹ ਤਿੰਨੋ ਹਰਿਆਣੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਤੇ ਹਰਿਆਣਾ ਤੇ ਰਾਜਸਥਾਨ ਵੱਖ-ਵੱਖ ਪਰਚੇ ਦਰਜ ਨੇ ਇਹਨਾਂ ਬੰਦਿਆਂ ਦੀ ਜਦੋਂ ਤਲਾਸ਼ ਲਈ ਗਈ ਇਹਨਾਂ ਕੋਲੋਂ 56 ਏਟੀਐਮ ਕਾਰਡ 10 ਬੱਕਰੇ-ਵੱਕਰੇ ਬੈਂਕਾਂ ਦੇ ਬRAND ਹੋਏ ਨੇ ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਵੀ ਇਹ ਗੈਸ ਕਟਿੰਗ ਤੇ ਏਟੀਐਮ ਤੇ ਚੋਰੀ ਦੀ ਵਾਰਦਾਤ ਦੇ ਪਰਚੇ ਇਹਨਾਂ ਤੇ ਦਰਜ ਨੇ ਇਹਨਾਂ ATM ਸ ਤੋਂ ਇੱਕ ਕੀ ਕਰਦੇ ਸੀ ਵੀ ਭੌੜੇ-ਬਾੜੇ ਲੋਕ ਜਿਵੇਂ ਕੋਈ ਕੈਸ਼ ਕਢਾਣ ਆਇਆ ਕਾਰਡ ਸਵੈਪ ਵੀ ਕਰ ਲੈਂਦੇ ਸੀ ਜਾਂ ਇਹ ਬੈਂਕ ਨੂੰ ਧੋਖੇ ਤੌੜੀ ਕਰਦੇ ਸੀ ਵੀ ਆਪਣਾ ATM ਪਾ ਕੇ ਟਰਾਂਜੈਕਸ਼ਨ ਅੱਧੀ ਕਰਕੇ ਤੇ ATM ਬੰਦ ਕਰ ਦੇਣਾ ਕੈਸ਼ ਕਢਾ ਲੈਣਾ ਤੇ ਬੈਂਕ ਨੂੰ ਸ਼ੋਅ ਕਰ ਦੇਣਾ ਵੀ ਸਾਨੂੰ ਕੈਸ਼ ਨਹੀਂ ਮਿਲਿਆ ਹੈ ਇਸ ਦੇ ਨਾਲ ਇਹ ਬੈਂਕ ਨਾਲ ਵੀ ਧੋਖਾ ਦੇ ਰਹੇ ਸੀ ਸਰ ਜੀ ਮਤਲਬ ਕਿ ਇਹ ਵੀ ਕਿੰਨੀ ਕਵਾਰਦਾਤਾ ਕਰ ਚੁੱਕੇ ਨੇ ਇਹ ਸਰ ਇਹਨਾਂ ਤੇ 2 ਜਾਣੇ ਤੇ 8-8 ਪਰਚੇ ਅਡਰਜ ਨੇ 1 ਜਾਣੇ ਤੇ 4 ਮਕਦਮੇ ਅਡਰਜ ਨੇ ਇਹ ਪਲਵਲ ਸਾਈਡ ਦੇ ਨੇ ਜੀ ਉੱਥੇ ਲਾਗੇ ਲਾਗੇ ਦੇ ਨੇ ਸਾਰੇ ਹਰਿਆਣਾ ਡਿਸਟ੍ਰਿਕਟ ਨਾਲ ਤੇ ਰਹਿਣ ਵਾਲੇ ਨੇ ਇਹਨਾਂ ਦੇ ਕੋਈ ਪੰਜਾਬ ਵੀ ਬਾਤ ਫਿਲਹਾਲ ਪੰਜਾਬ ਦਾ ਕੋਈ ਰਿਕਾਰਡ ਨਹੀਂ ਇਹਨਾਂ ਦਾ ਮਿਲਿਆ ਹੈਗਾ ਪਰ ਇਹ ਜੀ ਐਨ ਕੇ ਹਰਿਆਣਾ ਦਿੱਲੀ ਰਾਜਸਥਾਨ ਇਹ ਸੀ ਰੇਟ ਜਿਆਦਾ ਐਕਟਿਵ ਸੀ ਟੋਟਲ ਜੀਓਲੋਜੀਕ ਮੈਂਬਰ ਪਤਾ ਲੱਗੇ ਕਿੰਨੇ ਹੈ ਉਹਦੇ ਹਲੇ ਪੁਛਪੜਤਾਲ ਚੱਲ ਰਹੀ ਕੋਈ ਪੰਜਾਬ ਦੇ ਵਿੱਚ ਵੀ ਲਿੰਕ ਹੈ ਇਹਨਾਂ ਦੇ ਕਿਸੇ ਸੋ ਫਾਰ ਨਹੀਂ ਜੀ ਹਲੇ ਪੰਜਾਬ ਦੇ ਕੋਈ ਵਾਰਦਾਤ ਨਹੀਂ ਸਾਨੂੰ ਟ੍ਰੇਸ ਹੋਈ ਤੇ ਪੀ ਕੇਮ ਦੇ ਨਾਲ اوਟੀ ਬਰਾਂਦਗੀ ਕੀਤੀ ਗਈ ਇਹਨਾਂ ਤੋਂ ਫਿਲਹਾਲ ਦਾ ਕਾਰਡ ਜੀ ਬਰੰਦ ਹੋਇਆ ਕਿਉਂਕਿ ਇਨੀ ਮਾਤਰਾ ਚ ਕਿਸੇ ਇੱਕ ਬੰਦੇ ਕੋ ਕਾਰਡ ਹੋਣਾ ਵੈਸੀ ਸ਼ੱਕ ਦੀ ਗੱਲ ਹੈਗੀ ਹੈ ਇਹ ਹੈਗੇ ਜੀ 30 ਤੋਂ 32 ਸਾਲ ਦੇ ਇਹ ਚਲੋ ਸਰ ਸੀਰੀਅਸ ਸ਼ੀਜ਼ ਬਾਜੀ ਇਹ ਐਟਮ ਸ਼ੀਜ਼ ਨੂੰ ਹੈਕ ਕਿਦਾਂ ਕਰਦੇ ਕੀ ਕਰਦਾ ਉਹ ਮੈਂ ਦੱਸ ਰਿਹਾ ਨਹੀਂ ਜੇ ਤਾਂ ਐਟਮ ਕਾਰਡ ਪਾਇਆ ਇਹਨਾਂ ਨੂੰ ਕਿਉਂਕਿ ਤੇ ਹਿੱਸੇਗਾ ਐਟਮ ਦਾ ਇਹ ਐਟਮ ਬੰਦ ਕਰ ਦਿੰਦੇ ਸੀ ਜਦੋਂ ਕੈਸ਼ ਇੱਕਦਮ ਨਿਕਲਣ ਲੱਗਦਾ ਉਸਨੇ ਮੀਟੀਮ ਬੰਦ ਕਰ ਦਿੰਦੇ ਸੀ ਕੈਸ਼ ਕਢਾ ਲੈਂਦੇ ਸੀ ਬਟ ਉਹ ਬੈਂਕ ਨੂੰ ਸ਼ੋਅ ਕਰਦਾ ਸੀ ਵੀ ਸਾਡਾ ਕੈਸ਼ ਵੀ ਨਿਕਲਿਆ ਸੋ ਜੇ ਤੁਸੀਂ 10000 ਦੀ ट्रांजैक्शन ਕੀਤੀ ਤੇ ਤੁਸੀਂ ਇੱਕ ਵਾਰੀ ਤਾਂ ਕਢਾ ਲਿਆ ਤੇ ਬੈਂਕ ਨੂੰ ਫਿਰ ਤੁਸੀਂ 10000 ਫਿਰ ਕਲੇਮ ਪਾ ਲਿਆ ਇਸ ਹਿਸਾਬ ਨਾਲ ਬੈਂਕ ਨੂੰ ਵੀ ਠੱਗੀ ਪਾ ਦਿੱਤੀ ਫਰਦਰ ਸਰਵੇ ਤੋਂ ਉਹਨੇ ਤਾਂ ਪੁੱਛ ਕੀਤੀ ਹੈ ਦੌਰਾਨ ਫਰਦਰ ਪੁੱਛ ਕੇ ਚੱਲ ਰਹੀ ਹੈ ਜੀ ਤੇ ਕੋਈ ਹੋਰ ਕੁਝ ਆਊਗਾ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਵਾਂਗਾ ਥੈਂਕ ਯੂ